ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ, ਬਲਰਾਜ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਕੰਗ ਡੇਅਰੀ ਫਾਰਮ ਤੇ। ਇਹਨਾਂ ਵਿੱਚੋਂ ਅੱਜ ਤੁਹਾਨੂੰ ਕੁਝ ਪਸ਼ੂ ਜਿਹੜੇ ਵਿਖਾਉਣੇ ਆ ਜਿਹੜੇ ਵੇਚਣ ਵਾਲੇ ਆ, ਜਿਸ ਤਰ੍ਹਾਂ ਆਹ ਦੋ ਗਾਵਾਂ ਜਿਹੜੀਆਂ ਵਿਕਾਊ ਆ ਤੇ ਵਿੱਚੋਂ ਦੋ ਮੱਝਾਂ ਵਿਕਾਊ। ਟੋਟਲ ਪੰਜ ਛੇ ਪਸ਼ੂ ਤੁਹਾਨੂੰ ਵਿਖਾਵਾਂਗੇ ਜਿਹੜੇ ਵਿੱਚੋਂ ਵਿਕਾਊ ਆ, ਤੇ ਬਾਕੀ ਪਸ਼ੂ ਜਿਹੜੇ ਵੀਰ ਜੀ ਉਹਨਾਂ ਦੇ ਘਰ ਦੇ ਹੀ ਰੱਖੇ ਆ ਤੇ ਚੰਗੀ ਕੁਆਲਿਟੀ ਦੇ ਪਸ਼ੂ ਜਿਹੜੇ ਸਾਰੇ ਵੀਰ ਜੀ ਉਹਨਾਂ ਨੇ ਰੱਖੇ ਆ ਤੇ ਚੰਗੇ ਦੁੱਧ ਵਾਲੇ ਪਸ਼ੂ ਆ ਜਿਹੜੇ ਸਾਰੇ। ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਆਪਣੀਆਂ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੇ ਕਰੋ। ਜਿੰਨੇ ਜਿਹੜੇ ਵੀਰ ਨੇ ਪੈਸੇ ਖਰਚਣੇ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਭਾਵੇਂ ਆਪਣਾ ਨਾਲ ਲੀਟਰ ਲਿਆਓ ਭਾਵੇਂ ਆਪਣਾ ਕੰਡਾ ਲਿਆਓ, ਪਰ ਤਸੱਲੀ ਇੱਥੋਂ ਆਪਣੀ ਕਰਕੇ ਖੜੋ ਜੀ। ਜੋ ਵੀ ਆ ਤੁਹਾਡੇ ਸਾਹਮਣੇ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਆ। ਅਸੀਂ ਤੇ ਬੜਾ ਮੋਰਚਾ ਮਾਰਿਆ ਉਹਨੂੰ ਪੈਰ ਤੇ ਹੀ।
ਅੱਜ ਮੈਂ ਕਿਹਾ ਮੋਰ
ਅਸੀਂ ਤੇ ਮੱਝਾਂ ਚੋਣ ਲੱਗੇ ਆ ਤੇ ਤੇਰਾ ਫੋਨ ਆ ਗਿਆ ਵੀ ਆਉਣ ਲੱਗੇ।
ਠੀਕ ਆ।
ਅਸੀਂ ਤੇ ਡੰਗਾ ਕੋਈ ਤੇਲ ਨਹੀਂ ਲੱਗਾ, ਕੁਛ ਨਹੀਂ ਲੈਣਾ ਨਹੀਂ ਦੇਣਾ ਕੋਈ ਨਹੀਂ।
ਆਹੋ, ਅੱਜ ਤਿਆਰੀ ਤਿਉਰੀ ਕੋਈ ਨਹੀਂ ਹੈਗੀ ਹਨਾ? ਠੀਕ ਆ, ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਹਾਂਜੀ, ਨਾਮ ਬਲਰਾਜ ਸਿੰਘ ਹੈ ਜੀ ਤੇ ਨੰਬਰ ਤਿਰਾਸੀ ਸੱਠ ਬੱਤੀ ਸੱਠ ਤੇਤੀ।
ਹਾਂਜੀ, ਠੀਕ ਆ।
ਹਾਂਜੀ,
ਤੇ ਫੋਨ ਨੰਬਰ ਬੋਲਤਾ ਆਪਾਂ ਤੇ ਐਡਰੈਸ ਦੱਸ ਦਈਏ ਇੱਕ ਵਾਰੀ।
ਡਰੈਸ ਮੰਦਰ ਕੇ ਤਾਂ ਸਕੂਲ ਦੇ ਲਾਗੇ ਹੈ ਜੀ।
ਹਾਂਜੀ,
ਹਾਂ, ਕਾਜੀਕੋਟ ਦੀ, ਕਾਜੀਕੋਟ ਲਾ ਲਓ।
ਸ਼ਹਿਰ ਦਾ ਜਿਹੜਾ ਬਾਈਪਾਸ ਆ ਹਨਾ, ਬਾਈਪਾਸ ਜਿਹੜਾ ਅੰਮ੍ਰਿਤਸਰ ਵੱਲੋਂ ਗੇਟ ਆ ਉਹਦੇ ਲਾਗੇ ਹੀ ਆ ਨਾ, ਪੁਲਿਸ ਲਾਈਨ ਦੇ ਲਾਗੇ।
ਹਾਂ ਹਾਂਜੀ, ਬਾਈਪਾਸ ਤੇ ਆ। ਹਾਂ, ਉਹਦੇ ਲਾਗੇ ਜੀ ਝਬਾਰ ਰੋਡੋਂ ਲਾਉਣਾ, ਫਿਰ ਸਾਡਾ ਇਧਰੋਂ ਪਹਿਲੋਂ ਆ ਜਾਂਦਾ।
ਠੀਕ ਆ, ਪੁਲਿਸ ਲਾਈਨ ਜ਼ਿਆਦਾ ਮਸ਼ਹੂਰ ਆ ਲਾਗੇ।
ਹਾਂਜੀ, ਹਾਂ, ਪੁਲਿਸ ਲੈਣ ਲੱਗੇ। ਹਾਂਜੀ
ਠੀਕ ਹੈ ਜੀ। ਤੇ ਅੱਜ ਫਿਰ ਦੋ ਮੱਝਾਂ ਤੇ ਤਿੰਨ ਗਾਵਾਂ।
ਹਾਂਜੀ, ਤਿੰਨ ਗਾਵਾਂ ਤੇ ਦੋ ਮੱਝਾਂ।
ਠੀਕ ਹੈ ਜੀ। ਪਹਿਲਾਂ ਕਿਹੜੀ ਮੱਝ ਵਿਖਾ ਦਈਏ ਫਿਰ?
ਇਹੋ ਵਿਖਾ ਲਓ ਜੀ।
ਠੀਕ ਹੈ, ਮੱਝ ਇਹ ਤਿਆਰ ਕਰਨ ਦੇ ਹਨਾ।
ਹਾਂ, ਆਹ ਤੇ ਜੇ ਤਿਆਰ ਕਰਨ ਡਏ ਵੱਡੀ। ਹਾਂਜੀ, ਇਹ ਵਿਸਾਖੀ ਗਈ।
ਅੱਛਾ, ਠੀਕ ਹੈ।
ਹਾਂਜੀ, ਤੇ ਉਦੋਂ ਗੱਭਣ ਸੀ, ਮੁੜ ਕੇ ਬਾਅਦ ਚ ਸੂਈ ਹੈ ਬਾਈ ਤਰੀਕ ਨੂੰ।
ਅੱਛਾ ਅੱਛਾ, ਬਾਈ ਤੋਂ ਸੂਪੀ ਆ।
ਹਾਂਜੀ, ਬਾਈ ਨੂੰ ਸੂਪੀ ਹੈ।
ਤੇ ਕਿੰਨਾ ਹੁਣ?
ਹੁਣ ਬਾਈ ਕਿਤੇ ਗਈ, ਬਾਈ ਤੇਈ ਦੇ ਤੀਹ ਆ, ਤੀਹ ਦੇ ਕਰਕੇ ਫਿਰ ਕਵਾਂਗੇ।
ਬਾਈ ਤੇਈ ਤੇ ਪਹੁੰਚ ਗਈ ਆ ਹੁਣ। ਅੱਛਾ, ਇਹਦਾ ਤੀਹ ਲੀਟਰ ਤਿਆਰ ਕਰਨਾ।
ਤੀਹ ਹਜ਼ਾਰ ਕਾ ਚੋਣ ਕਿਹਾ ਸੀ, ਤੀਹ ਤੇ ਤੀਹ ਚਵਾ ਕੇ ਫੇਰ ਹੀ ਫੋਨ ਕਰਾਂ।
ਅੱਛਾ, ਠੀਕ ਹੈ। ਤੇ ਯਾਰ ਕਿ ਮਗਰ ਇਹਦੇ ਕੱਟੀ ਆ ਗਈ ਹਨਾ ਨੀਲੀ ਦੀ।
ਹਾਂ ਪਾ ਹਾਂਜੀ, ਪਾਰਸ ਦੀ ਕੱਟੀ ਆ।
ਠੀਕ ਹੈ ਜੀ।
ਹਾਂ
ਤੇ ਇਹ ਹਲੇ ਇਹ ਨਹੀਂ ਹਲੇ ਵਿਕਾਊ, ਹਲੇ ਸਿਰਫ ਉਦਾਂ ਹੀ ਵਿਖਾਉਂਦੇ ਆ, ਤਾਂ ਤੀਹ ਲੀਟਰ ਦੁੱਧ ਕਰਕੇ ਹੀ ਕਹਿੰਦੇ ਵੇਚਣਾ ਏ।
ਹਾਂ, ਤੀਹ ਲੀਟਰ ਕਰਕੇ ਵੇਚਣੀ।
ਤੇ ਬਾਕੀ ਤਿੰਨਾਂ ਮੱਝਾਂ ਵਰਗੀ ਇਕੱਲੀ ਆ, ਜਿੱਡੀ ਤਗੜੀ ਇਹ ਹੈਗੀ ਆ।
ਹੂੰ
ਦੋ ਵਰਗੀ ਵੀ ਨਹੀਂ ਆ, ਤਿੰਨਾਂ ਵਰਗੀ ਆ ਇਹ ਇਕੱਲੀ।
ਪੁੱਤ ਖੋਲ ਮੱਝ।
ਤੇ ਚਲੋ ਆਹ ਮੱਝ ਜਿਹੜੀ ਵੇਚਣ ਵਾਲੀ ਆ, ਦੱਸੀਏ ਇਹਦੇ ਬਾਰੇ ਫਿਰ।
ਹਾਂਜੀ,
ਇਹਦੇ ਕੋਲ ਕਿੰਨਾ ਦੁੱਧ ਤਿਆਰ ਹੁਣ ਮੌਕੇ?
ਇਹਦੇ ਕੋਲ ਗਿਆਰਾਂ ਕਿਲੋ ਟਾਈਮ ਦਾ ਤਿਆਰ ਆ, ਬਾਈ ਕਿਲੋ ਦੁੱਧ ਆ, ਭਾਵੇਂ ਕੋਈ ਚਾਰ ਟਾਈਮ ਚੋਲੇ ਇਹਨੂੰ ਆਣਗੇ।
ਅੱਛਾ ਅੱਛਾ, ਤੁਹਾਡੇ ਘਰੇ।
ਹਾਂਜੀ, ਸੂਆ ਜਿਹੜਾ ਵਾ ਮਹੀਨੇ ਸਵਾ ਮਹੀਨੇ ਦਾ ਹੈਗਾ।
ਅੱਛਾ,
ਉਹ ਇਹਦਾ ਕੱਟਾ ਚੰਗੀ ਤਰ੍ਹਾਂ ਤੇ ਵਿਖਾ ਦਿਓ। ਭੈਣ ਭਰਾ ਕਿਸੇ ਨੇ ਦੂਰੋਂ ਆਉਣਾ ਵਾ, ਉਹ ਵੇ ਆਪੇ ਆਪਣਾ ਲਾ ਲੇ ਵੀ ਭਾਵੇਂ ਪੰਜਾਂ ਦਾ ਲਾ ਲੇ, ਭਾਵੇਂ ਦੋਹਾਂ ਦਾ ਲਾ ਲੇ, ਭਾਵੇਂ ਤਿੰਨਾਂ ਦਾ ਲਾ ਲੇ, ਜਿੱਦਾਂ ਮਰਜ਼ੀ ਲਾ ਲੇ।
ਹਾਂਜੀ ਹਾਂਜੀ
ਹਾਂਜੀ, ਸਾਡੀ ਸਮਝ ਸਮਝ ਮੁਤਾਬਕ ਜਿਹੜਾ ਵਾ ਉਹ ਸਵਾ ਕੁ ਮਹੀਨੇ ਦਾ ਹੈਗਾ।
ਹਾਂਜੀ, ਠੀਕ ਆ
ਉਦਾਂ ਕੂੜਾ ਕੱਦ ਕਾਠ ਚੰਗਾ ਵਾ।
ਠੀਕ ਆ।
ਹਾਂਜੀ, ਹੁਣ ਬਾਈ ਲੀਟਰ ਆ ਦੁੱਧ।
ਤੇ ਦੁੱਧ ਹੁਣ ਬਾਈ ਲੀਟਰ ਤਿਆਰ ਆ ਮੌਕੇ ਤੇ।
ਹਾਂਜੀ,
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਆ ਜਾ।
ਬਾਕੀ ਪੂਰੀ ਜਵਾਨ ਹੈ ਝੋਟੀ ਜਿਹੜੀ ਇਹ ਵੀ।
ਵੱਡੀ ਵੱਡੀ ਝੋਟੀ ਹੈ ਜੀ।
ਹਾਂਜੀ
ਚਵਾ ਇਹਦਾ ਵੀ ਭਾਵੇਂ ਨਿਆਣਾ ਵੀ ਬਹਿ ਜੇ, ਇਹੋ ਜਿਹਾ ਚਵਾ ਕੋਈ ਹੱਥ, ਜੈਡ ਬਲੈਕ ਝੋਟੀ ਆ ਬਿਲਕੁਲ,
ਠੀਕ ਹੈ। ਹੁਣ ਲਾਗੇ ਆ ਵੀ ਮੱਝ ਪੂਰੀ ਵੱਡੀ ਆ ਤੇ ਉਹਦੇ ਲਾਗੇ ਆਪਾਂ ਦੇਖ ਸਕਦੇ ਹਾਂ ਫਿਰ ਵੀ ਫੱਬੰਦੀ ਹੈ ਪੂਰੀ।
ਤੇ ਇਹ ਵੀ ਵੱਡੀ। ਹਾਂ, ਗਾੜ ਇਹਦੀ ਚਾਰ ਕਿਲੋ ਦੀ ਗਾੜ ਆ, ਗਾੜੀ ਚਾਰ ਕਿਲੋ ਦੀ ਆ।
ਠੀਕ ਹੈ ਜੀ।
ਥਣ ਬਹੁਤ ਕੱਢਦੀ, ਕੋਈ ਇਹਨੂੰ ਟਾਈਮ ਨਹੀਂ ਲੱਗਾ, ਕੋਈ ਇਹਨੂੰ ਮਾਸਾ ਜਿੰਨਾ ਟਾਈਮ ਨਹੀਂ ਜੋ, ਕੋਈ ਡੋਕਾ ਨਹੀਂ ਪਾਇਆ, ਕੁਛ ਨਹੀਂ।
ਠੀਕ ਹੈ।
ਛੱਡਾ
ਅੱਜ ਲੈ ਆਓ, ਅੱਜ ਲੈ ਆਓ ਜੀ। ਬਾਕੀ ਝੱਬੂ ਇਹਨਾਂ ਨੂੰ ਹੁਣੇ ਹੀ ਥੋੜੇ ਥੋੜੇ ਕੀਤੇ ਇੱਧਰ ਉੱਧਰ। ਅੱਜ ਇਹ ਵੀ ਕੋਈ ਖਾਸ ਕੋਈ ਤਿਆਰੀ ਨਹੀਂ ਸੀ ਵੀਡੀਓ ਬਣਾਉਣ ਦੀ, ਕੋਈ ਪਹਿਲਾਂ ਕੋਈ ਗੱਲ ਨਹੀਂ ਹੋਈ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਮੱਝ ਭਾਰੀ ਆ ਪੂਰੀ, ਸੂਈ ਸਵਾਈ ਆ, ਦੁੱਧ ਕੋਈ ਵੀਰ ਆਪਣਾ ਚੋ ਕੇ ਲੈ ਜੇ। ਬੱਚਾ ਤੁਹਾਨੂੰ ਹੁਣ ਇਹਦਾ ਦਿਖਾ ਦਿੰਨੇ ਆ।
ਬਾਕੀ ਟਾਈਮ ਨਹੀਂ ਹਰਪ੍ਰੀਤ ਹੈਗਾ ਇੱਕ ਮਿੰਟ ਦਾ ਵੀ।
ਇੱਕ ਵਾਰੀ ਚਿਹਰਾ, ਇੱਕ ਵਾਰੀ ਚਿਹਰਾ ਕਰਿਓ ਇਹਦਾ, ਇੱਧਰ ਨੂੰ ਮੂੰਹ ਵਿਖਾ ਦਈਏ।
ਐ ਨੂੰ ਚਿਹਰਾ ਕਰਿਓ।
ਆ ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੇ। ਤੇ ਬਾਕੀ ਇਹ ਆ ਵੀ ਅੱਜ ਉਸ ਤਰ੍ਹਾਂ, ਅੱਛਾ ਦੂਸਰਾ ਸੂਆ ਹੈ, ਤੇ ਅੱਜ ਉਸ ਤਰ੍ਹਾਂ ਆਪਣੀ ਤਿਆਰੀ ਕੋਈ ਨਹੀਂ ਸੀ ਕਿ ਜਿਸ ਤਰ੍ਹਾਂ ਗੱਲ
ਪਿਓਰ ਦੂਜਾ ਸੂਆ ਹਰਪ੍ਰੀਤ ਜੀ, ਦੂਸਰਾ ਸੂਆ। ਕੋਈ ਤਿਆਰੀ ਨਹੀਂ। ਤੂੰ ਤੁਸੀਂ ਵੇਖੋ, ਐਨ ਮੂੰਹ ਕਰੋ ਅੰਮ੍ਰਿਤ ਕਰਾਈ, ਸਿੰਘਾਂ ਨੂੰ ਤੇਲ ਵੀ ਨਹੀਂ ਲਾਇਆ,
ਦ ਦ ਦੁਪਹਿਰੇ ਜੇ ਆਪਣੀ ਗੱਲ ਹੋਈ ਆ ਉਦੋਂ।
ਤੇਲ ਵੀ ਨਹੀਂ ਲਾਇਆ ਸਿੰਘਾਂ ਨੂੰ।
ਹਾਂਜੀ ਹਾਂਜੀ।
ਹਾਂਜੀ, ਕੋਈ ਟਾਈਮ ਨਹੀਂ, ਇੱਕ ਘੰਟਾ ਪਿਆ ਚਵਾਈ 'ਚ।
ਅਜੇ ਚਵਾਈ ਨੂੰ ਵੀ ਟਾਈਮ ਪਿਆ ਥੋੜਾ।
ਅਗਲੇ ਥਣ ਵਿਖਾ ਦੋ, ਬਹੁਤ ਜ਼ਿਆਦਾ ਪਸਮ ਕੇ ਥਣ ਕੱਢਦੀ ਹੈ।
ਤੇ ਆ ਆ ਥਾਨ ਆਪਾਂ ਦੇਖ ਸਕਦੇ।
ਆ ਮੂੰਹ ਖਾਓ ਉਹਦਾ, ਜੈਡ ਬਲੈਕ ਵੇ ਕੋਈ ਦਾ ਆਖੋ।
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਮੁੱਲ ਦੁੱਧ ਦੇ ਹਿਸਾਬ ਨਾਲ ਤੇ ਹਰਪ੍ਰੀਤ ਜੀ ਸਾਢੇ ਤਿੰਨ ਲੱਖ ਚਾਹੀਦਾ ਇਹਦਾ,
ਅੱਛਾ।
ਜ਼ਰੂਰੀ ਹੈ ਇਹਨਾਂ ਮੁੱਲ, ਪਰ ਆਪਾਂ ਸਾਢੇ ਤਿੰਨ ਨਹੀਂ, ਤਿੰਨ ਵੀ ਨਹੀਂ, ਆਪਾਂ ਜਿਹੜੀ ਦੇਣੀ ਆ ਦੋ ਲੱਖ ਸੱਠ ਹਜ਼ਾਰ ਦੀ ਮੱਝ ਦਾਂਗੇ।
ਠੀਕ ਆ। ਅੱਛਾ। ਅੱਛਾ। ਪੱਕੇ ਇੰਨੇ ਦੀ ਦੇਣੀ ਆ?
ਹਾਂ, ਪੱਕੀ ਇੰਨੇ ਦੀ।
ਨਹੀਂ ਫਿਰ ਪੱਕੇ
ਚਲੋ ਕਰ ਲਓ ਜੋ ਤੂੰ ਥੋੜਾ ਬਹੁਤਾ ਕਰਨਾ, ਜ਼ਿਆਦਾ ਨਾ ਮਾਰੋ, ਪੰਜ ਚਾਰ ਹਜ਼ਾਰ ਦੀ ਮਾਰ ਲਓ ਯਾਰ,
ਪੱਕਿਆਂ ਪੁੱਕੀਆਂ ਨਾ ਕਰਿਆ ਕਰੋ, ਕੱਚੀ ਕਰੋ। ਦੋ ਹਜ਼ਾਰ ਸੱਠ ਕੱਚ, ਦੋ ਦੋ ਸੱਠ ਕੱਚੀ ਕਰੋ, ਪੱਕੀ ਕਰੀਏ। ਕਿੰਨੇ ਦੀ ਕਰ ਦਈਏ? ਕਰ ਦੋ, ਆਪ ਹੀ ਕਰ ਦੋ, ਕਰ ਦਈਏ ਇੱਕੋ ਗੱਲ ਫਿਰ।
ਦੱਸ ਦੇ ਜਿੰਨੇ ਦੀ ਕਰ ਦੋ, ਕਰ ਦੋ ਤੁਸੀਂ ਦੱਸ ਦੋ।
ਪੰਜ ਛੱਡ ਦਈਏ ਪੰਜਾਹ ਚੋਂ।
ਪੰਜਾਹ ਜੋ ਪੰਜ ਪੰਤਾਲੀ ਹੋ ਗਿਆ, ਡੇਢ ਦੀ ਕਰ ਦੇਣੇ ਚਲੋ।
ਹਾਂਜੀ। ਹਾਂਜੀ। ਨਹੀਂ ਨਹੀਂ, ਦੋ ਪੰਤਾਲੀ ਦੀ ਪੂਰੇ ਦੀ।
ਹੈਂ, ਚਲੋ ਦੋ ਪੰਤਾਲੀ ਦੀ ਦੇ ਦਾਂਗੇ। ਇਹਦਾ ਬੱਚਾ ਵਿਖਾਲ ਦੇ।
ਠੀਕ ਹੈ, ਬੱਚਾ ਵਿਖਾ ਦਿੰਦਾ।
ਹਾਂ, ਭੈਣ ਭਰਾ ਨੂੰ ਬੱਚਾ ਜੇ ਕੋਈ ਚੋਣ 'ਚ ਗਲਤ ਹੋਵੇ ਤਾਂ ਦੁੱਧ 'ਚ ਹੋਵੇ ਤਾਂ ਮੱਝ ਫਰੀ ਦੇ ਦੂ।
ਹਾਂਜੀ।
ਚੋਣ ਵੀ ਗਲਤ ਹੋਵੇ, ਕੋਈ ਭੂਰ ਹੋਵੇ, ਕੋਈ ਛੱਟਾ ਹੋਵੇ।
ਅੱਛਾ।
ਹਾਂ, ਬਹੁਤ ਵਧੀਆ ਮੱਝ ਆ।
ਠੀਕ ਹੈ, ਬੱਚੇ ਇਹਦਾ ਤੁਹਾਨੂੰ ਦਿਖਾ ਦਈਏ ਇੱਕ ਵਾਰੀ।
ਹਾਂਜੀ,
ਆਹ ਬੱਚਾ ਜੇ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ। ਬਾਕੀ ਆ ਵੀ ਚਲੋ ਦੁੱਧ ਦੁੱਧ ਚੰਗਾ ਛੱਡਿਆ ਵਾ ਕਿਸੇ ਨੇ, ਜਿਸ ਤਰ੍ਹਾਂ ਵੀ ਆ ਤੁਹਾਡੇ ਸਾਹਮਣੇ ਹੀ ਆ। ਤੇ ਹੁਣ ਮੱਝ ਦੂਸਰੀ ਕਿਹੜੀ ਵਿਖਾਉਣੀ ਜੇ ਆਪਾਂ?
ਦੂਸਰੀ ਮੱਝ ਆ, ਦੂਜੇ ਸੂਏ ਛੇ ਦੰਦ ਝੋਟੀ ਆ, ਪਰਸੋਂ ਮਤਲਬ ਸੂਈ ਆ, ਅੱਜ ਤਿੰਨ ਦਿਨ ਹੋ ਗਏ ਖਾਲੀ ਹੋ ਗਈ ਆ।
ਅੱਛਾ। ਠੀਕ ਆ। ਅੱਛਾ।
ਸਟਾਰਟਿੰਗ ਇਹਦੀ ਭਾਵੇਂ ਉਹਨੂੰ ਚਾਰ ਟਾਈਮ ਤੋਂ ਚੋਲੋ, ਮਤਲਬ ਸਟਾਰਟਿੰਗ ਅਠਾਰਾਂ ਕਿਲੋ ਦੀ ਆ।
ਅੱਛਾ। ਅੱਛਾ, ਹੁਣ
ਹਾਂ, ਪੱਚੀ ਪਲੱਸ ਦੁੱਧ ਮੱਝ ਦੇਗੀ।
ਅੱਛਾ ਪੱਚੀ ਤੱਕ ਜਿਹੜਾ ਜਾ।
ਹਾਂ ਹਾਂ, ਕਹਿਣਗੇ ਕੋਈ ਸਾਈ ਪਾ ਦੂ, ਚਵਾ ਕੇ ਦੇ ਦਾਂਗੇ।
ਅੱਛਾ, ਜੇ ਕੋਈ ਸੌਦਾ ਕਰ ਲੂਗਾ ਤੇ ਪੱਚੀ।
ਹਾਂ, ਟਾਈਮ ਪੰਦਰਾਂ ਦਿਨ ਲੱਗਣਾ, ਮਤਲਬ ਇਹ ਸੂਈ ਤਿੰਨ ਦਿਨ ਦੀ ਨਾ ਪੈ ਲੱਗਣਾ ਵਾ।
ਅੱਛਾ ਪ
ਇਹ ਤਾਂ ਖਾਲੀ ਕੀਤੀ, ਦੋ ਚਵਾਈਆਂ ਕੀਤੀਆਂ, ਨੌ ਕਿਲੋ ਟਾਈਮ ਦਾ ਭਰਦੀ ਹੈ।
ਠੀਕ ਹੈ। ਇਹ ਆ ਵੀ ਪੰਦਰਾਂ ਦਿਨਾਂ ਨੂੰ ਜਿਹੜਾ ਚਵਾ ਦੋਗੇ ਪੱਚੀ ਲੀਟਰ।
ਹਾਂ, ਪੰਦਰਾਂ ਦਿਨਾਂ ਨੂੰ ਚਵਾ ਦਾਂਗੇ।
ਬੱਚਾ ਕੀ ਆ ਗਿਆ ਤੇ ਮਗਰ?
ਕੱਟੀ ਹੈ ਜੀ।
ਅੱਛਾ, ਆਹ ਵਾਲੀ ਕੱਟੀ ਆ, ਮਗਰ ਵੀ ਇਹਦੇ ਕੱਟੀ ਆ ਗਈ ਆ।
ਹਾਂ, ਕੱਟੀ ਹੈ, ਪਿਓਰ ਵੇਖ ਲਓ।
ਚਲੋ ਖੋਲੋ ਫਿਰ ਤੋਰ ਦਈਏ।
ਅਜੇ ਛੱਟਾ ਨਾ ਪਈ ਨਹੀਂ ਗਲੀ 'ਚ ਪੈਰ ਨਾਲ।
ਸੂਆ ਇਹਦਾ ਕਿੰਨਵਾਂ ਜੀ?
ਦੂਜਾ ਹਰਪ੍ਰੀਤ ਜੀ, ਵੇਖੋ ਮਤਲਬ ਟਾਈਮੋ ਟਾਈਮ ਬਣਨ ਵਾਲੀ ਝੋਟੀ।
ਦੂਸਰਾ ਸੂਆ ਇਹਦਾ। ਹਾਂ, ਦੇਖ ਸਕਦੇ ਜੀ,
ਹਾਂ,
ਹਲੇ ਕੋਈ ਟਾਈਮ ਨਹੀਂ ਲੱਗੇ, ਕੋਈ ਕੁਛ ਨਹੀਂ ਆ, ਥਣਾਂ 'ਚ ਕੋਈ ਦੁੱਧ ਨਹੀਂ ਹੈਗਾ।
ਵੱਡੀ ਝੋਟੀ ਹੈ ਹਰਪ੍ਰੀਤ ਜੀ।
ਆ ਜਾਓ, ਲੈ ਆਓ ਜੀ। ਬਾਕੀ ਸੂਈ ਸਵਾਈ ਆ, ਇਹ ਕਿਹੜੀਆਂ ਮੰਡੀ 'ਚ ਬੱਝੀਆਂ ਜਾਂ ਕਿਹੜੀਆਂ ਗੱਭਣਾਂ ਵਾ। ਬਾਕੀ ਦੁੱਧ ਜਿਹੜਾ ਕਹਿੰਦੇ ਵੀ ਪੱਚੀ ਲੀਟਰ ਚਵਾ ਵੀ ਦਵਾਂਗੇ ਜੇ ਕੋਈ ਵੀਰ ਸੌਦਾ ਕਰ ਲੂਗਾ ਤੇ। ਆਪਣਾ ਇੱਥੇ ਆਪਣਾ ਦੋ ਦੋ ਟਾਈਮ ਚਵਾਈ ਕਰਕੇ ਖੜੋ। ਤੇ ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ, ਜਿਸ ਤਰ੍ਹਾਂ ਗਾਵਾਂ ਦੇ ਹਵਾਨੇ ਫਿਕਸ ਹੁੰਦੇ ਆ। ਤੇ ਮਗਰ ਵੀ ਇਹਦੇ ਕੱਟੀ ਆ, ਮੇਨ ਵਾਧਾ ਇਹ ਆ। ਹਾਂ, ਦੇਖ ਸਕਦੇ ਜੀ। ਤੇ ਥਣ ਵੀ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਲੱਗਾ, ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ। ਤੇ ਹੁਣ ਅਠਾਰਾਂ ਲੀਟਰ ਬੋਲਾ ਤਿਆਰ ਹੀ ਆ ਉਤਰਾ।
ਬੋਲਾ ਤਿਆਰ ਆ ਤੇ ਹਲਦੀ ਘੜੀ ਖਾਲੀ ਕਰਨ ਤੋਂ ਬਾਅਦ ਹੀ ਸਾਢੇ ਤਿੰਨ ਕਿਲੋ ਅਗਲੇ ਥਣਾਂ ਦਾ ਦੁੱਧ।
ਅੱਛਾ,
ਹਾਂਜੀ, ਸਾਢੇ ਤਿੰਨ ਕਿਲੋ ਅਗਲਿਆਂ ਦਾ ਦੁੱਧ ਆ ਤੇ ਨੌ ਕਿਲੋ ਇੱਕ ਟਾਈਮ ਦਾ ਵਾ।
ਠੀਕ ਆ। ਅੱਛਾ, ਠੀਕ ਆ,
ਬੋਲਾ ਬਣਦਾ ਹੋਊਗਾ, ਭਾਵੇਂ ਇਸ ਸ਼ਰਤ ਤੱਕ ਬਣਾ ਲੇ।
ਠੀਕ ਆ।
ਹਾਂਜੀ, ਹਾਂ, ਨਵਾਲੀ ਵੀ ਨਹੀਂ ਆਏ ਤੇ ਅਜੇ ਪੁੜੇ ਨਹੀਂ ਚੁੱਕੇ, ਨਵਾਲੀ ਵੀ ਨਹੀਂ ਝੋਟੀ।
ਕੱਚਾ ਦੁੱਧ ਆ ਮਤਲਬ ਅਜੇ ਅਜੇ ਤੇ ਹਮਾਲੇ। ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਤੇ ਦਿਲ ਕਰਦਾ ਉਦੋਂ ਵੱਧ ਕਰੀਏ।
ਕਰੀਏ ਜੇ ਅੱਜ ਇਹਦਾ ਵੀ ਕਿੰਨੇ ਦੀ ਦੇਣੀ, ਆਪ ਹੀ ਦੱਸ ਦੋ ਫਿਰ।
ਝੋਟੀ ਤੇ ਤਿੰਨ ਲੱਖ ਤੋਂ ਘੱਟ ਨਹੀਂ ਹੈਗੀ।
ਅੱਛਾ, ਤੇ ਤੁਹਾਡੇ ਕੋਲ ਕਿੰਨੇ ਦੀ ਮਿਲ ਜੂਗੀ?
ਹਾਂ, ਇਹ ਦੋ ਅੱਸੀ ਦੀ ਦੇ ਦਾਂਗੇ।
ਨਹੀਂ ਫਿਰ ਦੋ ਅੱਸੀ ਦੇਣੀ,
ਹਾਂ, ਦੱਸ ਦੋ
ਜਾਇਜ਼ ਕਰਨਾ ਪੈਣਾ ਥੋੜਾ ਜਿਹਾ।
ਜੈ ਇਤਨਾ ਝੋਟੀ ਚੰਗੀ ਬੜੀ ਆ, ਚਵਾਈ ਬੜੀ ਵਧੀਆ, ਸਾਰਾ ਕੁਝ ਹੀ।
ਕਰੋ ਹਾਂ ਬਈ, ਕਿੰਨਾ ਕੁ ਕਰੋਗੇ ਫਿਰ ਇਹਦਾ?
ਤੇ ਪੰਜ ਚਾਰ ਕਢਾ ਲਓ, ਕਰ ਦੋ, ਤੁਸੀਂ ਕਰ ਦੋ, ਅੱਗੇ ਤੁਸੀਂ ਫਾਈਨਲ ਕੀਤਾ ਕਰ ਦੋ।
ਕਿੰਨੇ ਚ? ਇੱਕੋ ਗੱਲ ਕਰੀਏ ਫਿਰ, ਜ਼ਿਆਦੀਆਂ ਨਹੀਂ ਗੱਲਾਂ ਕਰਨੀਆਂ, ਬਰਾਬਰ ਹੀ ਕਰ ਦਈਏ ਦੋਵੇਂ ਹੀ।
ਹਾਂਜੀ, ਦੋਵਾਂ ਦਾ ਸੇਮ।
ਦੋਵਾਂ ਦਾ ਸੇਮ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਝੋਟੀ ਚੰਗੀ ਜਿਹੀ ਤਾਜੀ ਆ ਨਾ, ਉਹ ਤੇ ਮੈਂ ਥੋੜਾ ਬਹੁਤਾ ਕਰ ਲਿਆ ਵੀ ਬੱਚਾ ਉੱਚਾ ਵਾ।
ਦੋ ਹਾਂਜੀ, ਉਹਦਾ ਉੱਚਾ ਬੱਚਾ ਥੋੜਾ।
ਹਾਂ, ਵੀ ਮਹੀਨੇ ਡੇਢ ਮਹੀਨੇ ਦਾ ਬੱਚਾ ਤੇ ਤਾਂ ਕਰਤਾ। ਇਹਦੇ ਕੱਟੀ ਮਗਰ ਹੈ, ਤਾਜੀ ਸੂਈ ਝੋਟੀ ਬੋਲੇ ਤੇ ਆ।
ਚਲੋ ਕੋਈ ਜਾਨ ਤੋਂ ਕੁਛ ਨਹੀਂ ਹੁੰਦਾ, ਪਰ ਦੋ ਪੰਤਾਲੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਚਲੋ ਠੀਕ ਹੈ, ਜੋ ਕਹਿ ਤੁਹਾਡੀ। ਹਾਂਜੀ, ਹਾਂ, ਅਗਲੇ ਦੀ ਕਿਸਮਤ ਆ। ਉਹ ਬੋਰੀ
ਤੇ ਹੁਣ ਗਾਂ ਕਿਹੜੀ ਆਪਾਂ ਦਿਖਾਉਣੀ ਜੇ?
ਆਹ ਗਾਈ ਜੋ ਜੀ ਜਰਸੀ।
ਠੀਕ ਆ।
ਹਾਂ, ਇਹ ਪਹਿਲਣ ਵੱਛੀ ਹੈ ਜੀ, ਪਹਿਲਣ ਵੱਛੀ ਆ ਤੇ ਬੋਲਾ ਇਹ ਤੇਰੇ ਬੋਲਾ ਲਾ ਲਓ, ਦੁੱਧ ਲਾ ਲਓ, ਅਠਾਰਾਂ ਕਿਲੋ ਹੋਊਗਾ।
ਜਰਸੀ ਕ੍ਰੋਸ 'ਚ ਆ। ਅੱਛਾ, ਠੀਕ ਆ। ਤਿਆਰ ਮੌਕੇ ਤੇ।
ਸੀਲ ਵੀ ਬਹੁਤ ਜ਼ਿਆਦਾ ਠੰਡੀ।
ਅੱਛਾ, ਠੀਕ ਆ।
ਹਾਂ, ਤੇ ਇਹਦੀ ਵੱਛੀ ਵਿਖਾ ਦੇ ਖੜ ਹੋਰ ਪੁੱਤ।
ਬੱਚਾ ਇਹਦਾ?
ਬੱਚਾ ਉਹ ਵੱਛੀ ਬੜੀ ਸੋਹਣੀ ਮਰ ਗਈ ਇਹਦੀ।
ਅੱਛਾ ਅੱਛਾ, ਬੱਚਾ ਮਰ ਗਿਆ ਇਹਦਾ।
ਹਾਂ, ਵੇ ਵੱਛੀ ਮਰ ਗਈ, ਮਿਲਦੀ ਆ।
ਅੱਛਾ,
ਹਾਂ, ਰਾਤ ਦੀ ਮਰ ਗਈ ਵੱਛੀ।
ਕਿੰਨੇ ਚਿਰ ਦੀ ਸੂਈ ਆ ਤਰ੍ਹਾਂ ਗਾਂ?
ਸੂਈ ਹੋ ਗਿਆ ਅੱਜ ਮੱਲਾ ਛੇ ਕੁ ਦਿਨ ਹੋ ਗਏ ਬੱਚ ਗਏ।
ਅੱਛਾ, ਛੇ ਦਿਨ ਹੋ ਗਏ।
ਹਾਂ, ਛੇ ਕੁ ਦਿਨ ਹੋਏ।
ਠੀਕ ਹੈ ਜੀ। ਤੇ ਹੁਣ ਅਠਾਰਾਂ ਲੀਟਰ ਤਿਆਰ ਆ ਮੌਕੇ ਤੇ?
ਤਿਆਰ ਹੈ ਜੀ, ਵੀਹ ਤੋਂ ਲੀਟਰ ਤੋਂ ਮਰਦੀ ਨਹੀਂ ਤੇ।
ਅੱਛਾ, ਵੀਹ ਲੀਟਰ ਤੱਕ ਜਿਹੜਾ ਕਰੀ ਜਾਊਗੀ।
ਹਾਂਜੀ, ਕਰੀ ਜਾਣਾ। ਜਰਸੀ ਹੈ, ਸੀਲ ਸਲ ਆ ਗਿਆ, ਠੰਡੀ ਚਵਾ ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ।
ਹਾਂ, ਨਿੱਗਰ ਚੱਡੇ ਦੀ ਪਹਿਲਣ ਹੈਗੀ ਆ।
ਤੇ ਬਾਕੀ ਆ ਥਾਣੇ ਤੇ ਦੇਖ ਸਕਦੇ ਆਪਾਂ।
ਬਾਕੀ ਝੁੰਗੀ ਆ, ਨਿੱਕੇ ਨਿੱਕੇ ਸਿੰਗ ਹੈਗੇ, ਵਿਖਾ ਦਿਓ।
ਆਈਡੀ ਚਲਾ ਗਈ।
ਬਾਕੀ ਜਰਸੀ ਕ੍ਰੋਸ 'ਚ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ ਹੀ ਆ।
ਬੱਤੀ ਆਉਣ ਦੀ ਬੀਬੀ, ਸਾਰੀ ਆ ਗਈ ਹੁਣ।
ਕਾਰਾ ਜਿਹਾ ਸਰੀਰ ਆ, ਆਜੋ ਲੈ ਆਓ ਵੀਰ ਜੀ, ਲੈ ਆਓ।
ਵੇਖੋ ਐ ਕਰੀ।
ਕਾਰਾ ਜਿਹਾ ਸਰੀਰ ਆ।
ਆ ਗਈ ਆ ਭਾਜੀ ਸਾਰੀ ਜਾਣ ਦੀ ਬੱਤੀ।
ਬੀਬੀ ਕੀ ਹੈਗੀ?
ਬੱਤੀ ਤਾਂ ਉੱਥੋਂ ਹੀ ਆਣੀ ਤੁਹਾਡੀ। ਸਾਰੀ ਜਾਣ ਦੀ ਬੱਤੀ।
ਹਾਂਜੀ, ਆਉਂਦੀ ਨਹੀਂ। ਹਾਂ, ਬੀਬੀ ਆਂਦੀ।
ਤੁਹਾਡੀ ਸੱਚ ਬੰਦ ਕੀਤੀ
ਸੂਆ ਜਿਹੜਾ ਇਹਦਾ ਪਹਿਲਾਂ, ਬਾਕੀ ਹਵਾਨਾ ਹਵਾਨੇ ਦੀ ਤੱਕ ਗਾਂਹ ਨੂੰ ਜ਼ਿਆਦੀ ਨਿੱਗਰ ਹਵਾਨੇ ਦੀ।
ਹਾਂਜੀ, ਗਾਂ ਨੂੰ ਜ਼ਿਆਦਾ, ਬਾਕੀ ਸੀਸ ਲੱਗ ਗਿਆ। ਬਾਕੀ ਭਾਅ ਵੀ ਉਹਨਾਂ ਗਿਆ ਜੀ। ਵੱਛੀ ਦਾ ਇਹਨੂੰ ਉਹਦੇ ਉੱਤੇ ਵੱਛੀ ਤੇ ਚੜਦੀ ਨਹੀਂ ਰਹੀ। ਆਵੇ
ਬਾਕੀ ਬੱਚਾ ਲੱਭਦੀ ਆ ਜੇ ਉਤਰਾ।
ਬੰਦੀ।
ਚੜਦੀ ਹੋਵੇ।
ਠੀਕ ਹੈ, ਦਹੀਂ ਚੱਟਣਾ। ਠੀਕ ਹੈ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਵੇਚਣ ਨੂੰ ਤੇ ਦੁੱਧ ਦੇ ਹਿਸਾਬ ਨਾਲ ਤੇ ਸੱਠ ਦੀ ਵਿਕ ਜਾਣੀ।
ਹਾਂਜੀ,
ਹੁਣ ਬੱਚਾ ਵੀ ਮਰ ਗਿਆ ਤੇ ਜਾਇਜ਼ ਜਿਹਾ ਕਰ ਲੈਂਦੇ, ਪੰਜਾਹ ਹਜ਼ਾਰ ਦੇ ਦਾਂਗੇ।
ਪੰਜਾਹ ਹਜ਼ਾਰ ਦੀ।
ਹਾਂਜੀ,
ਤੇ ਥੋੜ੍ਹੀ ਬਹੁਤੀ ਛੋਟ ਕਰ ਦਈਏ,
ਕਰ ਦੋ ਜੋ ਕਰਨੀ ਫਿਰ।
ਪੰਜ ਹਜ਼ਾਰ ਛੱਡ ਦਈਏ ਫਿਰ, ਪੰਤਾਲੀ ਹਜ਼ਾਰ ਦੀ।
ਪੰਤਾਲੀ, ਚਲੋ ਠੀਕ ਹੈ ਜੀ, ਪੰਤਾਲੀ ਹਜ਼ਾਰ ਦੀ।
ਠੀਕ ਹੈ, ਠੀਕ ਹੈ। ਤੇ ਬਾਕੀ ਦੁੱਧ ਕੋਈ ਚੋ ਕੇ ਲੈ ਜੇ ਹਨਾ।
ਠੀਕ ਹੈ ਜੀ। ਹਾਂ, ਚੋ ਕੇ ਲੈ ਜੀ, ਚਵਾ ਚੂ ਚੰਗਾ, ਸੀਲਸ ਲੱਗ ਗਿਆ।
ਠੀਕ। ਦੋ ਗਾਵਾਂ ਹੁਣ ਉੱਧਰ ਰਹਿ ਗਈਆਂ, ਉਹ ਵੀ ਵਿਖਾ ਦਈਏ ਫਿਰ।
ਹਾਂਜੀ, ਉਹ ਵਿਖਾ ਦਿਓ ਜੀ, ਵਿਖਾ ਦੇਣੇ।
ਤੇ ਆਹ ਦੋ ਗਾਵਾਂ ਜਿਹੜੀਆਂ, ਇਹਨਾਂ ਦੇ ਬੱਚੇ ਆ ਆ ਬੱਚੇ ਦੋਵਾਂ ਦੇ ਹੈਗੇ ਆ।
ਹਾਂਜੀ, ਹਾਂ, ਦੋਵਾਂ ਦੇ ਬੱਚੇ ਤਾਜ਼ੀਆਂ ਸੂਈਆਂ ਹਰਪ੍ਰੀਤ ਜੀ।
ਆ ਵੱਛੇ ਕਿ ਵੱਛੀਆਂ ਜੀ?
ਹਾਂ, ਨਾੜੂ ਦੇ ਬੱਚੇ ਬੱਚੇ ਦੋਵੇਂ।
ਦੋਵੇਂ ਵੱਛੇ ਆ।
ਹਾਂਜੀ
ਠੀਕ ਹੈ। ਤੇ ਹੁਣ ਆਹ ਜਿਹੜੀ ਗਾਂ ਆ, ਇਹਦਾ ਸੂਆ
ਹਾਂਜੀ, ਇਹਦਾ ਸੂਆ ਪਹਿਲਾ, ਦੋ ਦੰਦ ਆ ਜੀ।
ਲੱਗਦੀ ਨਹੀਂ ਜੇ ਵੈਸੇ।
ਲੱਗਦੀ ਨਹੀਂ, ਵਿਖਾਲਦੇ ਨੇ ਨਾ ਤੁਸੀਂ ਵੀਡੀਓ ਵਿਖਾ ਲਏ ਚੰਗੀ ਤਰ੍ਹਾਂ ਜ਼ੂਮ ਕਰਕੇ।
ਅੱਛਾ ਅੱਛਾ
ਦੰਦ ਦੋ ਦੰਦ ਆ ਤੇ ਦੁੱਧ ਹੋਏਗਾ ਬਾਈ ਕਿਲੋ।
ਅੱਛਾ,
ਹਾਂ, ਸੂਆ ਤੇ ਬੱਚਾ ਤੁਸੀਂ ਵੇਖ ਹੀ ਲਿਆ, ਪੰਜ ਛੇ ਦਿਨ ਦਾ ਸੂਆ।
ਹਾਂਜੀ ਹਾਂ, ਠੀਕ ਆ।
ਹਾਂਜੀ, ਹਾਂ, ਮਸ਼ੀਨ ਤੇ ਵੀ ਚੋਲੀ ਦੀ ਤੇ ਉਦਾਂ ਵੀ।
ਦੁੱਧ ਤਿਆਰ ਬਾਈ ਬਾਈ ਕਿਲੋ ਤਿਆਰ ਚ ਪੂਰਾ?
ਹਾਂ, ਬਾਈ ਕਿਲੋ ਤੇ ਗਿਆਰਾਂ ਕਿਲੋ ਟਾਈਮ ਦਾ।
ਅੱਛਾ
ਤੇ ਉਦਾਂ ਵੀ ਚੋਲੋ ਮਸ਼ੀਨ ਨਾਲ ਚਲੋ, ਕੁਝ ਨਹੀਂ ਕਹਿੰਦੀ, ਮਸ਼ੀਨ ਵੀ ਲਵਾਉਂਦੀ ਹੈ।
ਅੱਛਾ, ਤੋਰੋ ਫਿਰ ਇੱਕ ਵਾਰੀ ਨਾ।
ਹਾਂ ਹਾਂ, ਤੋਰੋ।
ਤੇ ਥਾਣਾ
ਦੰਦ ਵੀ ਅੰਮ੍ਰਿਤ ਉੱਤੇ ਵਿਖਾਉਣੇ ਇਹਦੇ।
ਇੱਥੇ
ਥਾਣੇ ਤੇ ਆਪਾਂ ਦੇਖ ਸਕਦੇ ਹਾਂ,
ਹਾਂ, ਪਸਮਾ ਕੇ ਬਹੁਤ ਸੋਹਣਾ ਕੱਢਦੀ ਦੰਦ ਉਹ
ਇੱਥੇ ਵਿਖਾਲਦੀ ਆ ਦੰਦ ਦੇ।
ਦਿਖਾ ਦਿਓ ਦੰਦ।
ਹਰਪ੍ਰੀਤ ਜੀ।
ਆ ਲੈ,
ਆਹ ਦੇਖ ਸਕਦੇ ਜੇ,
ਇਹ ਪੂਰੇ ਨਹੀਂ ਕੀਤੇ, ਅੱਧੇ ਦੰਦ ਹੋਏ ਆ।
ਅਜੇ ਦੋ ਦੰਦ ਜਿਹੜੇ ਨੇ ਤੋੜੇ ਹੀ ਆ ਬਸ ਜਿਹੜੇ।
ਹਾਂ, ਤੋੜੇ ਆ ਤੇ ਆਏ ਆ ਤਾਂ ਉਦਾਂ ਮਕ ਮੰਨਣ ਨੂੰ ਅਸੀਂ ਵੀ ਨਹੀਂ ਮੰਨ ਸਕਦੇ ਇਹ ਦੰਦ ਨਾਲ ਵੇਖਣ ਨੂੰ ਲੁੱਕ ਲੱਗ ਗਾਈਆਂ ਵਾਲੀ ਇਹਦੀ।
ਠੀਕ ਆ। ਅੱਛਾ, ਵੇਖਣ ਨੂੰ ਨਹੀਂ ਲੱਗੂਗਾ ਵੀ ਦੋ। ਹਾਂਜੀ ਹਾਂਜੀ।
ਹਾਂ, ਵੱਛੀਆਂ ਵਾਲੀ ਨਹੀਂ।
ਬਾਕੀ ਹਵਾਨੇ ਦਾ ਸਟਰਕਚਰ ਵੀ ਜਿਹੜਾ ਗਾਵਾਂ ਵਾਲਾ ਹੀ ਆ,
ਹਾਂ,
ਪਰ ਹੈਗੀ ਜਿਹੜੀ ਮੂੰਹੋਂ ਦੋ ਦੰਦ ਆ। ਬਾਈ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਚਾਲ ਤੇ ਪੂਰੀ ਅੰਸਰਾਂ ਵੈੜਾਂ ਵਾਲੀ ਆ। ਆਜੋ ਲੈ ਆਓ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਗਾਵਾਂ ਵਰਗਾ ਹੀ ਆ ਪੂਰਾ। ਚਲੋ ਲੈ ਜਾਓ। ਤੇ ਕਿੰਨਾ ਫਿਰ ਇਹਦਾ ਮੁੱਲ
ਇਹਦਾ ਮੁੱਲ ਹਰਪ੍ਰੀਤ ਜੀ ਦੇਣ ਲੈਣ ਵਾਲਾ ਹੀ ਆ।
ਕਿੰਨਾ?
ਤੁਸੀਂ ਘਟਾਇਓ ਨਾ, ਮੈਂ ਘਟਾ ਕੇ ਦੱਸ ਦੇਣਾ, ਅੱਸੀ ਹਜ਼ਾਰ ਰੁਪਏ ਦੇ ਦਾਂਗੇ।
ਤੁਹਾਨੂੰ ਪਤਾ ਥੋੜਾ ਪਤਾ ਤੇ ਆਪਾਂ ਹੀ ਘਟਾਉਣਾ ਹੀ ਆ, ਤੁਹਾਡਾ ਚੱਲਦਾ ਥੋੜਾ ਜਿਹਾ ਇੰਨਾ ਕੁ ਕਰ।
ਫਿਰ ਮੈਂ ਪਚਾਸੀ ਕਰ ਲੈਣਾ ਹੈ
ਨਹੀਂ ਨਹੀਂ, ਹੁਣ ਜੋ ਹੋ ਗਿਆ ਸੋ ਹੋ ਗਿਆ, ਜ਼ਿਆਦਾ ਨਹੀਂ ਫਿਰ ਅਸੀਂ ਵੀ ਘਟਾਉਣਾ, ਪੰਜ ਹੀ ਬਸ, ਪਝੱਤਰ ਹਜ਼ਾਰ ਦੀ।
ਹੈ ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ ਇਹਦੀ ਹਰਪ੍ਰੀਤ ਜੀ ਹਾਂ ਨਾ ਵਾ।
ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਦੁੱਧ ਜਿਹੜਾ ਵਾ ਬਾਈ ਲੀਟਰ ਘਰੋਂ ਚਵਾ ਕੇ ਦੋਗੇ?
ਹਾਂ, ਗਿਆਰਾਂ ਲੀਟਰ ਟਾਈਮ ਦਾ ਮੇਰੇ ਹਿਸਾਬ ਨਾਲ ਤੇ ਤੀਹ ਦੇ ਦੇਣਾ, ਟਾਈਮ ਥੋੜਾ ਆਇਆ ਨਾ ਸੂਈ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ, ਇਹ ਵੀ ਕੱਦ ਕਾਠ 'ਚ ਚੰਗੀ ਜਵਾਨ ਆ,
ਇਹ ਵੱਡੀ ਹੈ ਜੀ ਬਹੁਤ ਜ਼ਿਆਦਾ।
ਪੂਰੀ ਸੋਹਣੇ ਕੱਦ ਕਾਠ 'ਚ ਆ ਤੇ ਫਿਕਸ ਹਵਾਨੇ ਦੀ ਆ ਇਹ ਵੀ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹ ਕੋ ਤੀਹ ਮੰਨੋ ਇਕੱਤੀ ਦੇ ਲਾਗੇ ਆ, ਸਾਢੇ ਪੰਦਰਾਂ ਕਿਲੋ ਟਾਈਮ ਦਾ ਹੁੰਦਾ ਇਹਦਾ ਦੁੱਧ।
ਅੱਛਾ ਅੱਛਾ, ਤੀਹ ਲੀਟਰ ਤਿਆਰ ਆ ਮੌਕੇ।
ਹਾਂਜੀ, ਤੇ ਚੋਣ ਚਵਾ ਬਹੁਤ ਜ਼ਿਆਦਾ ਚੰਗੀ, ਬਹੁਤੀ ਜ਼ਿਆਦਾ।
ਠੀਕ ਹੈ, ਤੋਰੋ ਹਾਂ ਫਿਰ। ਅੱਛਾ, ਸੂਆ ਇਹਦਾ ਤੇ ਇਹਦਾ ਸੂਆ?
ਤਾਂ ਬੱਚਾ ਆ ਬੈਠਾ ਵੇਖ ਲਓ, ਸੇਮ ਹੀ ਮਾਂ ਵਰਗਾ। ਦੂਜਾ ਸੂਆ ਜੀ।
ਅੱਛਾ, ਇਹਦਾ ਦੂਸਰਾ ਸੂਆ।
ਹਾਂ, ਦੂਜਾ ਸੂਆ ਇਹਦਾ।
ਠੀਕ ਹੈ। ਤੇ ਆਹ ਵੱਛਾ ਜਿਹੜਾ ਇਹਦਾ,
ਨਹੀਂ, ਮੈਂ ਤੈਨੂੰ ਪਿਆਰਾ ਬੜੀ
ਤੇ ਬਾਕੀ ਆ ਥਾਣੇ ਦੇ ਆਪਾਂ ਦੇਖ ਸਕਦੇ ਹਾਂ ਪ੍ਰੋਪਰ ਹੱਥ ਦੀ ਚਵਾਈ ਵਾਲੇ ਥਾਣੇ ਆ, ਭਾਵੇਂ ਕੋਈ ਮਸ਼ੀਨ ਨਾਲ ਚੋਲੇ ਤੇ ਭਾਵੇਂ ਕੋਈ ਹੱਥ ਨਾਲ ਚੋਲੇ।
ਹਾਂ ਦੀ ਚਵਾਈ ਸੰਭਲ ਗਈ।
ਬਾਕੀ ਕੱਚੀ ਜਗ੍ਹਾ ਤੇ ਆ ਕੇ ਖੁਸ਼ ਹੁੰਦੀਆਂ। ਬਾਕੀ ਇਹੋ ਜਿਹੀਆਂ ਗਾਵਾਂ ਨੂੰ ਖੁੱਲੀ ਜਗ੍ਹਾ ਚਾਹੀਦੀ ਹੁੰਦੀ ਆ ਵੀ ਖੁੱਲੀਆਂ ਰਹਿਣ। ਮੀਂਹ ਮੂੰਹ ਕਰਕੇ ਜਿਹੜਾ ਵਾ ਬੰਨੀਆਂ ਵਾ, ਉਸ ਤਰ੍ਹਾਂ ਖੁੱਲੀਆਂ ਛੱਡੀਆਂ ਹੁੰਦੀਆਂ ਵੀਰ ਜੀ ਉਹਨਾਂ ਨੇ। ਅੱਜ ਲੈ ਆਇਓ ਜੀ। ਤੀਹ ਲੀਟਰ ਦੁੱਧ ਜਿਹੜਾ ਇਹਦੇ ਕੋਲ ਮੌਕੇ ਤੇ ਤਿਆਰ ਦੱਸਦੇ ਆ। ਬਾਕੀ ਚਵਾਈ ਤੁਸੀਂ ਆਪਣੀ ਕਰਕੇ ਲੈ ਜਾਣੀ ਆ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹ ਤੇ ਹਰਪ੍ਰੀਤ ਜੀ ਨਵਾਲੀ ਧਵਾਲੀ ਨਹੀਂ, ਤੁਸੀਂ ਇੱਕ ਟਾਈਮ ਉਹ ਜਿਹਾ ਵੀ ਚੱਲ ਨਵਾ ਲੈਂਦੇ, ਸੂਈ ਨੂੰ ਤਾਂ ਹੋ ਹੀ ਗਏ ਆ ਛੇ ਸੱਤ ਦਿਨ, ਤੇ ਕੋਈ ਗੱਲ ਨਹੀਂ, ਤੇ ਮਤਲਬ ਟਾਈਮ ਹੀ ਨਹੀਂ ਮਿਲਿਆ ਕੋਈ।
ਹਾਂਜੀ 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 ਹਾਂਜੀ।
ਤੇ ਮਤਲਬ ਦੁੱਧ ਦੇ ਹਿਸਾਬ ਨਾਲ ਤੇ ਸਵਾ ਲੱਖ ਦੀ ਹਰਪ੍ਰੀਤ ਜੀ।
ਅੱਛਾ,
ਥਣ ਥੁਣ ਚੰਗਾ, ਚਵਾ ਚੰਗਾ, ਤੇ ਬਾਕੀ ਜਿੰਨਾ ਕਿੰਨੇ ਕਰਦੇ ਨੇ ਮੰਨਦਾ ਹੁਣ।
ਠੀਕ ਆ, ਕਰ ਦੋ ਆਪ ਹੀ ਕਹੀਂ।
ਇਹ ਹਾਂ ਨਾ ਹਰਪ੍ਰੀਤ ਜੀ ਪਚਾਨਵੇਂ ਹਜ਼ਾਰ ਦੀ ਹੋਊ।
ਨਹੀਂ, ਹਾਂ ਨਾ ਨਾ ਕਰੋ ਕਰੋ, ਤੁਹਾਨੂੰ ਪਤਾ ਵਾ ਹਾਂ ਨਾ ਨਹੀਂ ਕਰੀਦਾ ਹੁੰਦਾ।
ਹਾਂ, ਚੰਗੀ ਹੈ ਨਾ, ਵੱਡੀ ਹੈ, ਮਤਲਬ ਵੱਡੀ ਵੱਛੀ, ਇੱਕ ਜਾਤ ਕੁਆਲਿਟੀ ਚੰਗੀ, ਗਰਮੀ ਵਾਲੀ ਆ, ਜਿੱਥੇ ਮਰਜ਼ੀ ਇਹਨੂੰ ਬਣਾ ਇਹਨੇ ਘਰਕੜਾ ਲੈਣਾ ਲੈਣਾ।
ਅੱਛਾ, ਬਾਕੀ ਹਾਂ ਇਹ ਤਾਂ ਗੱਲ ਹੈਗੀ ਆ, ਗਰਮੀਆਂ 'ਚ ਚੋਣ ਵਾਲੀ ਆ, ਕ੍ਰੋਸ ਪੰਜ।
ਜਿੰਨੇ ਪੀਸ ਤਿੰਨੇ ਹਰਪ੍ਰੀਤ ਜੀ ਵਿਖਾਲੇ, ਤਿੰਨੇ ਗਰਮੀ ਵਾਲੇ ਪੀਸ।
ਹਾਂਜੀ, ਗਰਮੀਆਂ ਲਈ ਆ ਹਨਾ।
ਹਾਂਜੀ,
ਠੀਕ ਆ, ਇੱਕੋ ਗੱਲ ਕਰਦੀ ਹੈ ਫਿਰ, ਪੂਰੇ ਨੱਬੇ ਦੀ।
ਕਰ ਦੋ ਕਰ ਦੋ ਜੀ ਨੱਬੇ ਜੀ, ਚਲੋ ਕਰ ਦੋ ਨੱਬੇ ਜੀ।
ਹਾਂਜੀ,
ਮੈਂ ਹੁਣ ਇਹਦੇ ਵਾਰੀ ਲਾਸਟ ਪੀਸ ਵਾਰੀ ਤੁਹਾਨੂੰ ਕਹਿਣਾ।
ਠੀਕ ਆ, ਚਲੋ ਜਾਣ ਦਾ।
ਠੀਕ ਹੈ, ਬਾਕੀ ਇਹਨੂੰ ਚੰਗੀ ਤਰ੍ਹਾਂ ਵਿਖਾ ਦਿਓ, ਸੀਲਸ ਲੱਗ ਗਿਆ, ਕੋਈ ਚੋਣ ਗਲਤ ਹੋਵੇ ਤੇ ਕਿਰਾਇਆ ਮੈਂ ਉਹਨੂੰ ਜਾਣ ਆਉਣ ਦਾ ਦਊਂ, ਜੇ ਚੋਣ ਗਲਤ ਹੋ ਜੇ, ਦੁੱਧ ਘੱਟ ਨਿਕਲੇ।
ਠੀਕ ਹੈ, ਤੇ ਹੋਰ ਕੁਛ ਕਹਿਣਾ ਫਿਰ?
ਹੋਰ ਬਸ ਕੁਛ ਨਹੀਂ ਕਹਿਣਾ ਹਰਪ੍ਰੀਤ ਜੀ, ਟਾਈਮ ਹੀ ਉਹਨਾਂ ਗਿਆ।
ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਹਨਾ ਖੜੇ, ਨਾ ਕੋਈ ਬਾਅਦ ਚ ਤੁਹਾਨੂੰ ਕੋਈ ਗੱਲ ਕਰੇ ਤੇ ਨਾ ਸਾਨੂੰ ਕੋਈ ਕਰੇ, ਤੇ ਆਪਣਾ ਚੋ ਚਵਾ ਕੇ ਖੜੋ ਹਨਾ, ਚੋ ਚਵਾ ਕੇ ਇੱਥੋਂ ਖੜੋ ਜੀ।
ਹਾਂਜੀ, ਸਾਰੀਆਂ ਸੂਈਆਂ ਸਵਾਈਆਂ। ਹਾਂਜੀ ਹਾਂਜੀ, ਚੋ ਚਵਾ ਕੇ।
ਜੋ ਵੀ ਕੁਛ ਆ ਇਹੀ ਕੁਛ ਆ।
ਹਾਂਜੀ।